ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਸਾਰੇ ਜਾਣੇ ਠੀਕ ਠਾਕ ਤੇ ਵਧੀਆ ਹੋਣਗੇ।
ਤੇ ਕੈਮਰਾਮੈਨ ਵੱਲੋਂ ਵੀ ਸਤਿ ਸ੍ਰੀ ਅਕਾਲ,
ਸੋ ਬਿਹਾਈਂਡ ਦਾ ਕੈਮਰਾ ਹਨਾ।
ਬਿਹਾਈਂਡ ਦਾ ਕੈਮਰਾਮੈਨ।
ਤੇ ਅੱਜ ਆਏ ਸੀ ਅਸੀਂ Chiampo ਪਿੰਡ ਦੇ ਵਿੱਚ ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣੇ ਸੀਗੇ ਬਾਹਰੋਂ ਹੀ।
ਬਾਹਰੋਂ ਹੀ ਕਰਾਉਣੇ ਦਰਸ਼ਨ, ਇੱਥੇ ਗੁਰਦੁਆਰਾ ਸਾਹਿਬ ਆ ਸਾਡਾ।
ਹਾਂ, ਕਿਉਂਕਿ ਸਾਡਾ ਪਹਿਰਾਵਾ ਨਹੀਂ ਗੁਰਦੁਆਰੇ ਦੇ ਅੰਦਰ ਜਾਣ ਵਾਲਾ।
ਹਾਂ, ਪਹਿਰਾਵਾ ਨਹੀਂ ਸਾਡੇ ਦਿਮਾਗ 'ਚ ਨਹੀਂ ਸੀ ਇਹ ਗੱਲ। ਤੇ ਇੱਕ ਅਸੀਂ ਮਾਰਕੀਟ ਜਾਣਾ ਸੀਗਾ, ਅਸੀਂ ਮਾਰਕੀਟ ਦੇ ਚੱਕਰ 'ਚ ਆਏ ਸੀਗੇ, ਪਰ ਸਾਨੂੰ ਬਾਅਦ ਵਿੱਚ ਸਾਡੇ ਦਿਮਾਗ 'ਚ ਗੱਲ ਆਈ ਵੀ ਇੱਥੇ ਗੁਰਦੁਆਰਾ ਸਾਹਿਬ ਵੀ ਹੈਗਾ ਆ, ਹਨਾ।
ਹਾਂ,
ਤੇ ਜੇ
ਤੇ ਇਸ ਪਿੰਡ ਦੀ ਖਾਸੀਅਤ ਇਹੀ ਆ ਵੀ ਇੱਥੇ ਗੁਰੂ ਘਰ ਆ।
ਇੱਥੇ ਗੁਰੂ ਘਰ ਹੈਗਾ ਆ।
ਹਾਂ,
ਤੇ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਅੱਜ ਦਾ ਜਿਹੜਾ ਇਹ ਵਲੌਗ ਆ, ਇਹ ਅਮਰੀਕਾ ਇੱਕ ਪਰਿਵਾਰ ਰਹਿ ਰਿਹਾ, ਉਹ ਇਸ ਪਿੰਡ ਦੇ ਵਿੱਚ ਪਹਿਲਾਂ ਰਹਿੰਦੇ ਗਏ ਆ, ਇੱਥੋਂ ਮੂਵ ਹੋਇਆ ਅਮਰੀਕਾ ਦੇ ਵਿੱਚ।
ਇੱਥੋਂ ਮੂਵ ਹੋਏ ਆ ਉਹ।
ਤੇ ਅਸੀਂ ਅਰਜ਼ੀਨਿਆਨੋ ਮੇਲੇ ਦੀ ਵੀਡੀਓ ਬਣਾਈ ਸੀ, ਜਿੱਥੇ ਉਹਨਾਂ ਦਾ ਕਮੈਂਟ ਆਇਆ ਤਾਂ ਸਾਨੂੰ ਪਰਸਨਲ ਦੇ ਵਿੱਚ ਮੈਸੇਜ ਵੀ ਆਇਆ ਸੀਗਾ ਵੀ ਅਸੀਂ ਇਸ ਪਿੰਡ ਦੇ ਵਿੱਚ ਰਹਿੰਦੇ ਰਹੇ ਹਾਂ ਲਾਗੇ Chiampo ਦੇ ਵਿੱਚ, ਤੇ ਸਾਡੀਆਂ ਤੁਸੀਂ ਯਾਦਾਂ ਤਾਜ਼ਾ ਕਰਵਾ ਦਿੱਤੀਆਂ।
ਹਾਂ,
ਤੇ ਅੱਜ ਉਹਨਾਂ ਦੀ ਯਾਦ ਨੂੰ ਅਸੀਂ ਹੋਰ ਤਾਜ਼ਾ ਕਰਨ ਜਾ ਰਹੇ ਹਾਂ। ਸਾਰਾ ਪਿੰਡ ਉਹਨਾਂ ਨੂੰ ਘੁਮਾਵਾਂਗੇ, ਉਹਨਾਂ ਦਾ ਪਿੰਡ ਦਿਖਾਵਾਂਗੇ। ਅਸੀਂ ਕਿਹਾ ਸ਼ੁਰੂਆਤ ਕਰਦੇ ਹਾਂ ਗੁਰਦੁਆਰਾ ਸਾਹਿਬ ਦੀ।
ਸ਼ੁਰੂਆਤ ਗੁਰਦੁਆਰਾ ਸਾਹਿਬ ਤੋਂ ਕਰਦੇ ਆ।
ਤੇ ਚਲੋ ਬਾਹਰ ਹੀ ਖੜੇ ਆ, ਪਰ ਅਸੀਂ ਅੰਦਰ ਹੁਣ ਨਹੀਂ ਜਾ ਸਕਦੇ, ਇਸ ਵਾਸਤੇ ਅਸੀਂ ਮਾਫੀ ਚਾਹੁੰਦੇ ਹਾਂ।
ਹਾਂਜੀ
ਤੇ ਕੱਲ੍ਹ ਨੂੰ ਜਾਣਾ ਹੈ ਉੱਦਾਂ ਗੁਰਦੁਆਰਾ ਸਾਹਿਬ, ਤੇ ਕੱਲ੍ਹ ਨੂੰ ਤੁਸੀਂ ਇਹ ਵਲੌਗ ਦੇਖ ਲੈਣਾ ਆ, ਤੇ ਵਲੌਗ ਸਾਰਾ ਦੇਖਣਾ ਹੈ ਐਂਡ ਤੱਕ, ਤੇ ਦਿਖਾਲਦੇ ਆ।
ਹਾਂਜੀ। ਵੀ ਕੀ ਕੀ ਅਸੀਂ ਉਹਨਾਂ ਦੇ ਪਿੰਡ ਦੇ ਕਿਹੜੀਆਂ ਕਿਹੜੀਆਂ ਚੀਜ਼ਾਂ ਦਿਖਾਈਆਂ ਆ ਜਿਹੜੀਆਂ ਫੇਮਸ ਸੀਗੀਆਂ ਉਸ ਪਿੰਡ ਦੇ ਵਿੱਚ।
ਹਾਂ
ਸੋ ਜੱਜਮੈਂਟ ਨਹੀਂ ਕਰਨੀ ਹੈਗੀ ਵੀ ਹਾਂ ਤੁਸੀਂ ਗੁਰੂ ਘਰ ਦੇ ਬਾਹਰ ਖੜੇ ਆ, ਤੁਸੀਂ ਇਦਾਂ ਆ ਉਦਾਂ ਆ, ਤੇ ਬਹੁਤ ਚੀਜ਼ਾਂ ਹੁੰਦੀਆਂ।
ਹਾਂ, ਉਹ ਜੱਜਮੈਂਟ ਕਰਨ ਵਾਲਿਆਂ ਨੇ ਕਰੀ ਜਾਣੀ ਹੈ, ਕੋਈ ਚੱਕਰ ਨਹੀਂ।
ਹਾਂ, ਚਲੋ ਕੋਈ ਨੀ, ਜਿਉਂਦੇ ਵਸਦੇ ਰਹਿਣ, ਪਰਮਾਤਮਾ ਸਮੱਤ ਬਖਸ਼ੇ ਸਾਰਿਆਂ ਨੂੰ।
ਹਾਂ,
ਤੇ ਉਹਨਾਂ ਦਾ ਕਰਕੇ ਅਸੀਂ ਵੀਡੀਓ ਬਣਾ, ਉਹਨਾਂ ਨੇ ਸਾਨੂੰ ਕਿਹਾ ਨਹੀਂ ਸੀ ਵੀਡੀਓ ਬਣਾਉਣ ਦਾ, ਬਟ ਅਸੀਂ ਆਪਣੇ ਦਿਲੋਂ ਹੀ ਬਣਾਈ ਆ ਵੀਡੀਓ ਵੀ ਹਾਂ ਚਲੋ ਉਹਨਾਂ ਦੀ
ਕਿਹਾ ਨਹੀਂ ਸੀਗਾ। ਅਸੀਂ ਕਿਹਾ ਵੀ ਸਾਡੀ, ਹਾਂ, ਸਾਡੀ ਵਜ੍ਹਾ ਦੇ ਨਾਲ ਜੇ ਕਿਸੇ ਇੱਕ ਚਿਹਰੇ ਤੇ ਵੀ ਖੁਸ਼ੀ ਆ ਗਈ ਤਾਂ ਸਾਡਾ ਜਿਹੜੀ ਕਹਿ ਸਕਦੇ ਆ ਕਿ ਦਿਨ ਸਫਲ ਹੋ ਗਿਆ, ਵਲੌਗ ਬਣਾਉਣਾ ਸਫਲ ਹੋ ਗਿਆ।
ਵਲੌਗ ਬਣਾਉਣਾ ਸਫਲ ਆ। ਮਤਲਬ ਕਹਿਣ ਦਾ ਇਹ ਹੁੰਦਾ ਕਿ ਜਿਹੜੀ ਥਾਂ ਤੇ, ਜਿਹੜੇ ਪਿੰਡ 'ਚ, ਜਿਹੜੀ ਜਗ੍ਹਾ 'ਚ ਰਹੇ ਹੋਈਏ, ਉਹ ਬਹੁਤ ਪਿਆਰੀ ਹੁੰਦੀ ਆ, ਉਹਦੇ ਨਾਲ ਕੁਛ ਯਾਦਾਂ ਹੁੰਦੀਆਂ, ਭਾਵੇਂ ਕਈ ਸਾਲ ਪਹਿਲਾਂ ਆਪਾਂ ਉਸ ਜਗ੍ਹਾ ਤੇ ਰਹਿ ਕੇ ਗਏ ਹੋਈਏ।
ਹਾਂ ਹਾਂ
ਸੋ ਗੁਰਦੁਆਰਾ ਸਾਹਿਬ ਮੇਨ ਆ, ਤੇ ਇੱਥੇ Chiampo ਵਾਲਿਆਂ ਨੇ ਵੀ ਆਉਣਾ, ਅਰਜ਼ੀਨਿਆਂ ਨੇ, ਸਾਰੇ ਲੋਕੀ ਦੂਰੋਂ ਦੂਰੋਂ ਵੀ ਆਉਂਦੇ ਆ, ਜਿੱਥੇ ਜਿਹਦੀ ਸ਼ਰਧਾ ਆ, ਜਿਹਨੂੰ ਜਿਹੜੀ ਚੀਜ਼ ਨੇੜੇ ਪੈਂਦੀ।
ਹਾਂ, ਜੇ ਸਪੈਸ਼ਲੀ ਹੋਊਗਾ ਵੀ ਅਸੀਂ ਵੀ ਅੰਦਰ ਜਾ ਕੇ ਵੀ ਬਣਾ ਲਵਾਂਗੇ ਕਿਸੇ ਦਿਨ ਵਲੌਗ, ਹੈ ਨਾ।
ਬਣਾ ਦਿਆਂਗੇ ਵੀਡੀਓ ਜੇ ਤੁਸੀਂ ਗੁਰਦੁਆਰਾ ਸਾਹਿਬ ਅੰਦਰੋਂ ਫਿਰ ਦੇਖਣਾ ਚਾਹੁੰਦੇ ਆ।
ਹਾਂ, ਕਿਉਂਕਿ ਕਿਉਂਕਿ ਸਾ ਮਰਿਆਦਾ ਹੁੰਦੀ ਹੈ ਇੱਕ, ਤੇ ਆਪਣਾ ਪਹਿਰਾਵਾ ਵੀ ਜਿਹੜਾ ਸਹੀ ਹੋਣਾ ਬਹੁਤ ਜ਼ਰੂਰੀ ਆ, ਹਨਾ।
ਤੇ ਬਾਕੀ ਜਦੋਂ ਆਪਾਂ ਚੀਜ਼ ਦੇਖ, ਹਾਂ, ਜ਼ਰੂਰੀ ਹੁੰਦਾ ਆ ਹਨਾ।
ਆਪਾਂ ਗੁਰੂ ਘਰ ਦੇ ਅੰਦਰ ਜਾਣਾ ਤਾਂ ਆਪਣਾ ਪਹਿਰਾਵਾ ਸਹੀ ਹੋਣਾ ਜ਼ਰੂਰੀ ਆ, ਤੇ ਇਸ ਕਰਕੇ ਮਾਫੀ ਆ ਸਾਡੇ ਵੱਲੋਂ। ਤੇ ਆ ਜਾਓ ਫਿਰ ਹੁਣ ਤੁਹਾਨੂੰ ਕਰਾਉਂਦੇ ਆ ਪਿੰਡ ਦੇ ਦਰਸ਼ਨ।
ਹਾਂਜੀ, <laughs> ਚੱਲਦੇ ਆ ਮਾਰਕੀਟ ਵੱਲ ਨੂੰ।
ਮਾਰਕੀਟ ਵੀ ਖੁੱਲ ਗਈ, ਸ਼ਾਇਦ ਤੁਸੀਂ ਨਹੀਂ ਦੇਖੀ ਹੋਣੀ ਆ ਉਹ ਸਾਹਮਣੇ।
Chiampo ਵਾਲਿਓ, ਨਵੀਂ ਮਾਰਕੀਟ ਵੀ ਖੁੱਲੀ ਹੋਈ ਆ, ਜੇ ਤੁਹਾਡੇ ਹੁੰਦਿਆਂ ਦੀ ਖੁੱਲੀ ਫਿਰ ਤੁਹਾਨੂੰ ਪਤਾ ਹੋਣਾ ਆ, ਤੇ ਜੇ ਨਹੀਂ ਪਤਾ ਤੁਹਾਨੂੰ ਤਾਂ ਆਹ ਦੇਖੋ, ਗੁਰਦੁਆਰੇ ਸਾਹਿਬ ਤੋਂ ਬਾਹਰ ਨਿਕਲੀਦਾ ਤਾਂ ਉਹ ਰਤੌਂਦੇ ਦੇ ਸਾਹਮਣੇ ਆ ਮਾਰਕੀਟ।
ਐਨ ਰਤੋਂਦੇ ਦੇ ਵਿੱਚ ਜਿਹੜਾ ਗੁਰੂ ਘਰ ਨੂੰ ਰਤੋਂਦਾ ਜਾਂਦਾ ਆ ਨਾ,
ਵਿਊ ਕਿੰਨਾ ਸੋਹਣਾ ਦੇਖੋ, ਪਹਾੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਆ ਹਨਾ।
ਇਹ ਖੁੱਲ ਗਿਆ ਜੀ ਸੈਂਟਰ ਕਾਜ਼ਾ, ਇਹ ਮੇਰੇ ਖਿਆਲ ਮੋਬਿਲੀ ਦੀ ਹੈ ਨਾ।
ਸਾਰਾ ਕੁਛ ਹੀ ਆ ਵਿੱਚ,
ਹਾਂ, ਸਾਰਾ ਹੀ ਸਮਾਨ ਮਿਲ ਜਾਂਦਾ ਆ।
ਜੋ ਕੁਛ ਵੀ ਤੁਸੀਂ।
ਤੇ ਹੋ ਗਿਆ ਜੀ ਤੁਹਾਡੇ ਪਿੰਡ ਦੀ ਐਂਟਰੀ ਹੋ ਗਈ ਆ ਸਟਾਰਟ।
ਐਂਟਰੀ ਸਟਾਰਟ ਹੋ ਗਈ ਤੁਹਾਡੇ ਪਿੰਡ ਦੀ। ਬੱਦਲ ਦੇਖ ਲਓ ਕਿੰਨੇ ਸੋਹਣੇ ਲੱਗਦੇ ਆ।
ਔਰ ਆਹ ਮੌਸਮ ਅੱਜ ਬਹੁਤ ਵਧੀਆ
ਉਹ ਆ ਗਿਆ Chiampo।
ਆ ਗਿਆ ਜੀ Chiampo ਪਿੰਡ ਤੁਹਾਡਾ।
ਅੱਖਾਂ ਬੰਦ ਕਰਕੇ ਵੀ ਆਪਣੇ ਪਿੰਡ ਦਾ ਸੀਨ ਦੇਖ ਲਿਓ ਤੇ ਵੀਡੀਓ 'ਚ ਵੀ ਦੇਖ ਲਿਓ।
ਜੀ ਆ ਗਏ ਅਸੀਂ Chiampo ਦੇ ਵਿੱਚ, ਕਰ ਗਏ ਆ ਐਂਟਰ।
ਹੁਣ ਪਹੁੰਚਦੇ ਆ ਮਾਰਕੀਟ, ਫਿਰ ਦਿਖਾਉਣੇ ਤੁਹਾਨੂੰ ਤੁਹਾਡੇ ਪਿੰਡ ਦੀ ਮਰਕਾਤੋ, ਤੁਹਾਡੇ ਪਿੰਡ ਦਾ ਕੇਜ਼ਾ, ਸਾਰਾ ਕੁਝ ਦੇਖਿਓ। ਮੈਨੂੰ ਤਾਂ ਕੈਮਰੇ 'ਚ ਬੱਦਲ ਹੀ ਬੜੇ ਸੋਹਣੇ ਲੱਗੀ ਜਾਂਦੇ, ਉਦਾਂ ਸੋਹਣੇ ਨਹੀਂ ਲੱਗਦੇ।
ਹੈ ਸੋਹਣਾ ਆ ਮੌਸਮ, ਵਧੀਆ ਸੋਹਣਾ ਹੋਇਆ ਆ ਮੌਸਮ, ਮੌਸਮ ਵਧੀਆ ਹੋਇਆ ਆ।
ਕੈਮਰੇ 'ਚ ਬੱਦਲ ਹੀ ਬੜੇ ਸੋਹਣੇ ਲੱਗੀ ਜਾਂਦੇ ਆ ਤੇ
ਤੇ ਪਿੰਡ ਦੀ ਐਂਟਰੀ ਤੇ ਤੁਹਾਨੂੰ ਪਹਿਲਾਂ ਗੁਰੂ ਗੁਰੂ ਘਰ ਦੇ ਦਰਸ਼ਨ ਕਰਾਤੇ ਆ। ਉਸ ਤੋਂ ਬਾਅਦ ਹੋ ਸਕਦਾ ਕਿ ਤੁਸੀਂ ਇਹਨਾਂ ਮਾਰਕੀਟਾਂ ਦੇ ਵਿੱਚ ਬਹੁਤ ਆਏ ਹੋਣੇ ਆ, ਤੇ ਤੁਹਾਨੂੰ ਮਾਰਕੀਟ ਦਾ ਵੀ ਪਹਿਲਾਂ ਵਿਊ ਦਿਖਾ ਦਿੰਦੇ ਆ।
ਐਰੋਸਪਿਨ ਚੋਂ ਸਪੇਜ਼ਾ ਤੇ ਤੇ ਗੋਤਾ ਤੇ ਗੋਤਾ ਦੇ ਵਿੱਚੋਂ ਕਾਸਮੈਟਿਕ,
ਐਰੋਸਪਿਨ ਕਾਸਮੈਟਿਕ। ਹਾਂ,
ਹਨਾ। ਮੇਰਾ ਜੀ ਕਰਨਾ ਭੱਜ ਕੇ ਵੜਨ ਨੂੰ ਉੱਥੇ, ਰਹਿ ਨਹੀਂ ਹੋਣਾ।
ਪਰ ਹੁਣ ਇੱਥੇ ਹੁਣ ਪਰ ਹੁਣ ਇੱਥੇ ਹੁਣ ਤਾਰਨਾ ਨਹੀਂ, ਕਿਉਂਕਿ ਜਾ ਕੇ ਆਪਾਂ ਮਰਕਾਤੋ ਵੀ ਘੁੰਮਣੀ ਆ।
ਹਾਂ, ਓ ਮਾਈ ਗੋਡ, ਏਦਾਂ ਘਾਟਾ ਪੈਂਦਾ ਮੈਨੂੰ, ਵੇਖ ਲਓ। ਤੁਹਾਡੇ ਨਾਲ ਵੀ ਏਦਾਂ ਹੁੰਦਾ ਹੁੰਦਾ ਸੀ?
ਜਾ ਕੇ ਜਾ ਕੇ ਘੁੰਮਾਂਗੇ ਮਰਕਾਤੋ, ਕਿਉਂਕਿ ਮਰਕਾਤੋ ਲੱਗੀ ਅੱਜ ਪਿੰਡ ਦੇ ਵਿੱਚ।
ਦੱਸਿਓ ਜ਼ਰੂਰ।
ਤੇ ਦੇਖ ਸਕਦੇ ਹੋ ਤੁਸੀਂ ਪਿੰਡ ਦੀ ਤੁਹਾਡੇ ਦੀ ਐਰੋਸਪਿਨ ਮਾਰਕੀਟ।
ਲਓ ਜੀ,
ਮੈਂ ਕਿਹਾ ਬਾਹਰੋਂ ਬਾਹਰੋਂ ਦਿਖਾ ਜਾਂਦੇ ਆ, ਹਨਾ।
ਹਾਂ, ਅੰਦਰ ਨਹੀਂ ਅਸੀਂ ਜਾਣਾ ਸਪੇਜ਼ਾ ਨੂੰ ਤੇ ਫਿਰ ਸਾਥੋਂ।
ਅੰਦਰ ਅਸੀਂ ਜਾਣਾ ਨਹੀਂ ਫਿਰ, ਕਿਉਂਕਿ ਟਾਈਮ ਜ਼ਿਆਦਾ ਲੱਗ ਜਾਣਾ ਆ, ਤੇ ਉੱਥੇ ਵੀ ਮਰਕਾਤੋ ਘੁੰਮਣੀ ਆ, ਤੇ ਉੱਥੇ ਵੀ ਨਹੀਂ ਤਾਂ ਰਸ਼ ਜ਼ਿਆਦਾ ਹੋ ਜਾਣਾ, ਹਨਾ, ਪਬਲਿਕ ਦੇ ਵਿੱਚ ਫਿਰ ਔਖਾ ਹੋ ਜਾਂਦਾ।
ਸੋ ਅਸੀਂ ਬਾਹਰੋਂ ਬਾਹਰੋਂ ਗੇੜਾ ਕੱਢ ਕੇ, ਮੈਨੂੰ ਨਹੀਂ ਤਾਰਨਾ, ਖਤਰਾ ਇਹਨਾਂ ਨੂੰ ਇਹ ਆ ਵੀ ਇਹ ਵੜ ਗਈ ਤੇ ਇਹਨੇ ਪੈਸੇ ਖਰਚ ਦੇਣੇ ਆ, ਸੋ ਇਸ ਕਰਕੇ ਖਤਰਾ ਤਾਂ ਰਹਿੰਦਾ ਹੀ ਰਹਿੰਦਾ ਬੰਦਿਆਂ ਨੂੰ।
ਖਤਰਾ ਤਾਂ ਫਿਰ ਖਤਰਾ ਤਾਂ ਫਿਰ ਹੁੰਦਾ ਹੀ ਆ ਉਹਨੂੰ ਮਾੜਾ ਮੋਟਾ।
ਹੂੰ ਖਤਰਾ ਹੀ ਰਹਿੰਦਾ ਜਦੋਂ ਮਾਰਕੀਟਾਂ ਚ ਲਿਜਾਣੀਆਂ ਹੁੰਦੀਆਂ ਵੀ ਜੇ ਵੜ ਗਈਆਂ ਤਾਂ ਨਿਕਲਣੀਆਂ ਨਹੀਂ, ਹਨਾ।
ਤੇ ਚਲੋ ਫਿਰ ਹੁਣ ਪਹੁੰਚਦੇ ਆਪਾਂ ਡਾਇਰੈਕਟ ਤੁਹਾਡੇ ਪਿੰਡ ਖਾਸ ਪਿਆਸੇ ਦੇ ਵਿੱਚ।
ਬੰਦੇ ਵਿਚਾਰੇ ਡਰਦੇ ਹੀ ਰਹਿੰਦੇ। ਇੱਥੇ ਕਾਵਾ ਸੂਟ
ਹਾਂਜੀ ਅਮਰੀਕਾ ਵਾਲਿਓ, ਲਓ ਜੀ ਤੁਹਾਡੇ ਪਿੰਡ ਪਹੁੰਚ ਗਏ ਅਸੀਂ।
ਤੁਸੀਂ ਭਾਵੇਂ ਸੁੱਤੇ ਹੋਵੋ ਜੇ।
ਤੁਸੀਂ ਭਾਵੇਂ ਸੁੱਤੇ ਹੋਵੋ, ਤੇ ਅਸੀਂ ਸ਼ੁਰੂਆਤ ਕਰ ਦਿੱਤੀ ਆ ਤੁਹਾਡੇ ਪਿੰਡ ਤੋਂ, ਕਿਉਂਕਿ ਤੁਸੀਂ ਸਾਡੀ ਪਿਛਲੀ ਵੀਡੀਓ ਤੇ ਕਮੈਂਟ ਕੀਤਾ ਸੀ ਕਿ ਅਸੀਂ ਪਿੰਡ Chiampo ਦੇ ਵਿੱਚ ਰਹਿੰਦੇ ਰਹੇ ਹਾਂ, ਹਨਾ।
ਹਾਂ, ਅਸੀਂ ਸਵੇਰੇ ਸਵੇਰੇ ਕੰਮ। ਹਾਂ ਹਾਂ,
ਉਹਨਾਂ ਨੇ ਕਿਹਾ ਸੀ ਕਿ ਪਿੰਡ Chiampo 'ਚ ਰਹਿੰਦੇ ਰਹੇ ਆ, ਅਮਰੀਕਾ ਮੂਵ ਹੋ ਗਏ ਆ।
ਹੁਣ ਅਮਰੀਕਾ ਮੂਵ ਹੋ ਗਏ।
ਤੇ ਅਸੀਂ ਸੋਚਿਆ ਵੀ ਚਲੋ ਅੱਜ ਉਹਨਾਂ ਵਾਸਤੇ ਇੱਕ ਸਰਪ੍ਰਾਈਜ਼ ਹੈ, ਉਹਨਾਂ ਦੇ ਪਿੰਡ ਦੀ ਵੀਡੀਓ ਬਣਾ ਕੇ ਲੈ ਕੇ ਆਉਂਦੇ ਆ।
ਤੁਹਾਡੀਆਂ ਯਾਦਾਂ ਤਾਜ਼ਾ ਕਰ ਦਈਏ।
ਉਹ ਕਹਿੰਦੇ ਸੀ ਕਿ ਇਹਦੇ ਲਾਗੇ ਕਿਤੇ ਰਹਿੰਦੇ ਹੁੰਦੇ ਸੀ। ਹੁਣ ਸਾਨੂੰ ਇਹ ਨਹੀਂ ਪਤਾ ਤੁਸੀਂ ਰਹਿੰਦੇ ਕਿੱਥੇ ਸੀ।
ਹਾਂ ਹਾਂ
ਤੇ ਚਾਰ ਚੁਫੇਰਾ ਤੁਹਾਨੂੰ ਦਿਖਾ ਦਿੰਦੇ ਆ ਕਿ ਤੁਸੀਂ ਦੇਖ ਸਕੋਗੇ, ਹਨਾ। ਬਹੁਤ ਸੋਹਣਾ ਕਿਲਾ ਬਣਾਇਆ ਨਾ।
ਹਾਂ, ਸਾਰੇ ਕੇਜ਼ਿਆਂ ਨਾਲੋਂ ਸੋਹਣਾ ਲੱਗਾ ਮੈਨੂੰ ਇਹ, ਮਤਲਬ
ਹਾਂ, ਪਤਾ ਨਹੀਂ ਹੁਣ ਤੁਸੀਂ ਕਿਹੜੇ ਘਰ 'ਚ ਰਹਿੰਦੇ ਹੋਵੋਗੇ, ਹੁਣ ਇੱਦਾਂ ਹਰ ਇਕੱਲੇ ਇਕੱਲੇ ਘਰ 'ਚ ਨਹੀਂ ਜਾ ਸਕਦੇ।
ਤੁਹਾਡੀ ਯਾਦ ਤਾਜ਼ੀ ਕਰ ਦਿੱਤੀ।
ਅੱਜ ਤੁਹਾਨੂੰ ਅਸੀਂ Chiampo ਦੀ ਸੈਰ ਕਰਾਵਾਂਗੇ,
ਹਾਂ, ਕਿਉਂਕਿ ਜਿਹੜਾ ਬੰਦਾ ਜਿੱਥੇ ਰਹਿੰਦਾ ਹੁੰਦਾ ਉਹਨੂੰ ਉਹ ਚੀਜ਼ਾਂ ਬਹੁਤ ਪਿਆਰੀਆਂ ਲੱਗਦੀਆਂ, ਬਹੁਤ ਅਟੈਚਮੈਂਟ ਹੁੰਦੀ ਆ, ਹਨਾ, ਜਿੱਥੋਂ ਆਪਾਂ ਛੱਡ ਕੇ ਗਏ ਹੋਈਏ।
ਹਨਾ। ਹਾਂ,
ਸੋ ਤੁਹਾਡੇ ਪਿੰਡ ਦੀ ਸੈਰ ਕਰਾਉਣੇ ਆ ਅੱਜ, ਤੁਹਾਡੇ ਪਿੰਡ ਮਾਰਕੀਟ ਲੱਗੀ ਹੋਈ ਆ।
ਮਾਰਕੀਟ ਲੱਗੀ, ਸਾਨੂੰ ਬਹਾਨਾ ਮਿਲ ਗਿਆ।
ਹਾਂ ਹਾਂ, ਮੈਂ ਪਹਿਲੀ ਵਾਰ ਇਸ ਕੇਜੇ 'ਚ ਦੇਖੀਆਂ ਇਹ ਇਹ ਪਹਿਲੀ ਵਾਰ ਇਸ ਕੇਜੇ 'ਚ ਦੇਖੀਆਂ, ਮੈਂ ਕਿਸੇ ਹੋਰ 'ਚ ਨਹੀਂ ਦੇਖੀਆਂ।
ਆਹ ਬਹੁਤ ਸੋਹਣੀ ਇਹਦੇ ਬਣਾਈਆਂ ਹੋਈਆਂ ਨਾ ਪਿਕਚਰਾਂ, ਹੈ। ਆਹ ਕਿੰਨੀਆਂ ਸੋਹਣੀਆਂ ਤਸਵੀਰਾਂ ਬਣਾਈਆਂ ਹੋਈਆਂ ਆ ਵੀ ਕੁਛ ਇਹ ਵੀ ਕੁਛ ਇਤਿਹਾਸ ਹੀ, ਹਾਂ, ਕੁਛ ਬਿਆਨ ਕਰਦੀਆਂ ਨਾ,
ਕੋਈ ਬਿਆਨ ਕਰਦੀਆਂ ਆ। ਮਰੀ ਮਾਰੀਓ, ਪਤਾ ਨਹੀਂ ਹੁਣ ਕੀ ਆ, ਸਾਨੂੰ ਪਤਾ ਨਹੀਂ ਇਸ ਚੀਜ਼ ਬਾਰੇ।
ਲਿਖਿਆ ਨਾ ਇਹਦੇ ਬਾਰੇ, ਪਰ ਸਾਰੇ ਇੱਦਾਂ ਬਣਾਈਆਂ ਹੋਈਆਂ ਆਦੇ,
ਸੱਤ, ਦੋ, ਤਿੰਨ, ਚਾਰ, ਸੱਤ, ਸੱਤ ਲੱਗੀਆਂ ਹੋਈਆਂ ਆ ਫੋਟੋਆਂ, ਸੀਨਰੀਆਂ ਵਾ ਇੱਕ ਟਾਈਪ ਦੀਆਂ,
ਹਨਾ। ਹਾਂ, ਆਦੇ ਸੀਨਰੀਆਂ ਆ ਜਾਂ ਕੁਛ ਨਾ ਕੁਛ ਇਤਿਹਾਸ ਆ ਇਹਦੇ ਨਾਲ ਜੁੜਿਆ ਹੋਇਆ,
ਸੀਮੈਂਟ ਦੀਆਂ ਆ।
ਇਹਦੇ ਨਾਲ ਇਤਿਹਾਸ ਜੁੜਿਆ ਹੋਇਆ ਕੋਈ ਨਾ ਕੋਈ। ਹੁਣ ਸਾਨੂੰ ਇਸ ਇਤਿਹਾਸ ਬਾਰੇ ਨਹੀਂ ਪਤਾ ਹੈਗਾ।
ਥੱਲੇ ਲਿਖਿਆ ਹੋਇਆ ਆ, ਥੱਲੇ ਲਿਖਿਆ ਹੋਇਆ ਪਰ ਸਾਨੂੰ ਪਤਾ ਨਹੀਂ।
ਨਹੀਂ, ਉਹ ਤਾਂ ਨਾਮ ਲਿਖੇ ਆ।
ਹੂੰ
ਇਹਨੇ ਆ ਲਿਖਿਆ ਹੋਇਆ ਤੇ ਹੁਣ ਇਹਦੇ ਇਤਿਹਾਸ ਬਾਰੇ ਨਹੀਂ ਸਾਨੂੰ ਪਤਾ।
ਤਾਂ ਆਪਣਾ ਘਰ ਲੱਭ ਲਿਓ ਜਿੱਥੇ ਵੀ ਤੁਸੀਂ ਰਹਿੰਦੇ ਰਹੇ ਵੀਡੀਓ,
ਹੁਣ ਤੁਸੀਂ ਘਰ ਹੁਣ ਸਾਨੂੰ ਬਾਅਦ 'ਚ ਦੱਸ ਦਿਓ ਵੀ ਤੁਸੀਂ ਕਿੱਥੇ ਕੁ ਰਹਿੰਦੇ ਸੀਗੇ, ਤੇ ਹੁਣ ਤੁਹਾਨੂੰ ਕਰਾਉਂਦੇ ਅਸੀਂ ਮਾਰਕੀਟ ਦੀ ਸੈਰ। ਇੱਥੇ ਮਾਰਕੀਟ ਅੱਜ ਲੱਗੀ ਹੋਈ ਆ, ਅਸੀਂ ਸੋਚਿਆ ਨਾਲ ਨਾਲ ਤੁਹਾਨੂੰ ਮਾਰਕੀਟ ਵੀ ਦਿਖਾ ਲਾਂਗੇ, ਹਨਾ, ਜਿੱਥੇ ਸ਼ਾਪਿੰਗਾਂ ਕੀਤੀਆਂ ਹੋਣਗੀਆਂ ਸਾਰਾ ਦਿਖਾ ਲਾਂਗੇ ਅੱਜ।
ਜਿੱਥੋਂ ਤੁਸੀਂ ਸ਼ਾਪਿੰਗਾਂ ਕਰਦੇ ਰਹੇ ਆ। ਦੱਸਿਓ ਵੀ ਅਮਰੀਕਾ 'ਚ ਵੀ ਇੰਨਾ ਓਪਨ ਮਾਰਕੀਟ ਲੱਗਦੀ ਆ ਕਿ ਸਟੋਰਾਂ 'ਚ ਹੀ ਜਾਣਾ ਪੈਂਦਾ?
ਪਤਾ ਨਹੀਂ ਹੁਣ ਕਿੱਥੇ ਘਰ ਹੋਊਗਾ ਉਹਨਾਂ ਦਾ, ਉਹ ਦੂਰ ਤੱਕ ਗਲੀ ਦਿੰਦੀ ਆ, ਇੱਧਰ ਮਾਰਕੀਟ ਲੱਗੀ ਆ।
ਹਾਂ,
ਆ ਜਾਓ ਫਿਰ ਹੁਣ।
ਆ ਜਾਓ ਫਿਰ।
ਹੋ ਸਕਦਾ ਇਹਨਾਂ ਬਾਰਾਂ ਤੇ ਬਹਿ ਕੇ ਕਦੇ ਕਫੇ ਵੀ ਪੀਤੀ ਹੋਣੀ ਇਹਨਾਂ ਨੇ,
ਜਿਹੜਾ ਜਿਹੜਾ ਇੱਥੇ ਰਹਿੰਦਾ ਉਹ ਕੌਫੀ ਤੇ ਪੀਂਦਾ ਹੀ ਪੀਂਦਾ। ਕੌਫੀ ਦੇ ਸ਼ੌਕੀਨ, ਕੌਫੀ ਦੇ ਸ਼ੌਕੀਨ ਸਾਰੇ ਹੁੰਦੇ।
ਕਫੇ ਪੀਤੀ ਹੋਣੀ ਆ, ਇੱਥੋਂ ਕੀਤੀਆਂ ਹੋਣੀਆਂ ਸ਼ਾਪਿੰਗਾਂ ਢੇਰ ਸਾਰੀਆਂ, ਹਨਾ।
ਹਾਂ, ਇੱਥੇ ਆਪਣੇ ਰੀਜ਼ਨੇਬਲ ਪ੍ਰਾਈਸ ਵਾਲੀਆਂ ਮਾਰਕੀਟਾਂ ਆ ਜਾਂਦੀਆਂ।
ਹਾਂ, ਖਰੀਦੋ ਫਰੋਖਤ ਹੋ ਗਈ ਸ਼ੁਰੂ।
ਲੈਣੀ ਕੋਈ ਗਰਮ ਸ਼ਰਟ ਸ਼ਰਟ ਹੋਰ?
ਹੈਂ, ਸ਼ਰਟ ਨਹੀਂ ਮੈਂ ਲੈਣੀ ਕੋਈ ਉਹਨਾਂ ਦੀ ਹੁਣ, ਹਾਂ ਕੋਈ ਹੋਰ ਦੇਖ ਲਾ ਕੁਛ, ਸ਼ਰਟ ਨਹੀਂ ਲੈਣੀ।
ਹਾਂ
ਇਹਨਾਂ ਦੇ ਵਲੋਗ ਦੇ ਨਾਲ ਨਾਲ ਆਪਣਾ ਵੀ ਖਰਚਾ ਹੋ ਜਾਣਾ ਮੈਨੂੰ ਲੱਗਦਾ।
ਹਾਂ, ਜਰਾਬਾਂ ਜਰੂਬਾਂ ਲੈ ਲਈਏ ਨਿਆਣਿਆਂ ਦੀਆਂ।
ਹਾਂ, ਆਪਣੀ ਪਹਿਲੀ ਬੋਣੀ ਹੋ ਗਈ।
ਹਾਂ, Grazie a te, buona giornata. Ciao. ਆ ਤੁਸੀਂ ਰੱਖ ਲਓ।
ਮੈਂ ਕਿਹਾ ਆਪਣੀ ਮੈਨੂੰ ਭਾਂ ਦੇ ਦੇ ਚੱਲ, ਆਪਣੀ ਹੋ ਗਈ ਪਹਿਲੀ ਬੋਣੀ।
ਹਾਂ, ਇਹਨਾਂ ਦੀ ਹੋ ਗਈ, ਆਪਣੀ ਨਹੀਂ ਹੋਈ।
ਆਪਣੀ ਹੋ ਗਈ ਕਿ ਇਹਨਾਂ ਦੀ ਹੋ ਗਈ?
ਆਪਾਂ ਖਰਚ ਤੇ ਆਪਾਂ ਆਪਾਂ ਖਰਚ ਦਿੱਤੇ ਪੈਸੇ ਖਰਚਣ ਦੀ।
ਹੋ ਤਾਂ ਗਈ ਨਾ, ਸ਼ੁਰੂਆਤ ਹੋ ਗਈ। ਹਾਂ,
ਹੁਣ ਇੱਧਰ ਨੂੰ ਜਾਣਾ ਕਿ ਇੱਧਰ ਨੂੰ ਜਾਣਾ?
ਇੱਧਰ ਦੀ ਆ, ਬਾਹਰ ਬਾਹਰ ਦੀ ਆ ਦੇ ਜਾ ਕੇ।
ਪਜਾਮੇ ਆਵੇ ਹੈਗੇ ਤੇ ਹੈ ਬਹੁਤ।
ਤੇ ਇੱਥੋਂ ਇਹਨਾਂ ਦੇ ਬੱਚਿਆਂ ਨੇ ਕਦੇ ਕਿਤਾਬਾਂ ਕਤੂਬਾਂ ਲੈਣ ਆਉਂਦੇ ਹੋਣੇ, ਪੜ੍ਹਨੇ ਹੋਣੇ ਨਾ
ਹਾਂ, ਇਹ ਲਾਇਬ੍ਰੇਰੀ।
ਲਾਇਬ੍ਰੇਰੀ ਪਿੰਡ ਦੀ।
ਹਾਂ, ਵੋਟਾਂ ਪੈ ਰਹੀਆਂ।
ਤੇ ਇੱਥੇ ਪਹੁੰਚੋ ਛੇਤੀ ਛੇਤੀ, ਤੁਹਾਡੇ ਪਿੰਡ ਵੋਟਾਂ ਪੈ ਰਹੀਆਂ।
ਆ ਕੇ ਆ ਕੇ ਆਪਦਾ ਸਰਪੰਚ ਪੰਚ ਚੁਣੋ, ਹੈਨਾ?
ਹਾਂ, ਸਰਪੰਚੀ ਦੀਆਂ ਵਾ, ਪਤਾ ਨਹੀਂ ਕਾਹਦੀਆਂ ਵਾ, ਪਰ ਵੋਟਾਂ ਪੈ ਰਹੀਆਂ।
ਨੈਸ਼ਨੈਲਿਟੀ ਵਾਲੇ ਪਾ ਸਕਦੇ, ਨੈਸ਼ਨੈਲਿਟੀ ਹੋਣੀ ਤਾਂ ਹੀ ਕਹੋ ਤੁਸੀਂ ਗਏ ਇੱਥੋਂ।
ਆਹੋ, ਤੇ ਤੁਸੀਂ ਆਪਣੀ ਵੋਟ ਦਾ। ਹਾਂ, ਅੱਜ ਦਾ ਵਲੌਗ ਸਪੈਸ਼ਲ ਅਮਰੀਕਾ ਵਾਲਿਆਂ ਲਈ ਹੈ,
ਹਾਂ, ਅਮਰੀਕਾ ਵਾਲੇ ਸੁੱਤੇ ਉੱਠਦੇ ਆ, ਤੁਹਾਨੂੰ ਵਲੌਗ ਮਿਲ ਜਾਣਾ।
ਦੇਖਣਗੇ ਇਹ ਤੇ ਅੱਜ ਇਹ ਬਣ ਜਾਣਾ ਵਲੌਗ
ਹਾਂ, ਸਪੈਸ਼ਲ ਤੁਹਾਡੇ ਲਈ ਆਏ ਅਸੀਂ ਤੁਹਾਡਾ ਪਿੰਡ ਘੁੰਮਣ।
ਸਪੈਸ਼ਲ ਸਪੈਸ਼ਲ ਜੀ। ਅਸੀਂ ਅੱਜ ਪਿੰਡ ਦੀ ਮਾਰਕੀਟ ਘੁੰਮਣੀ ਹੈ, ਨਾਲੇ ਇਹਨਾਂ ਦਾ ਪਿੰਡ ਦਿਖਾਉਣਾ
ਇੱਥੇ ਨੀ ਫੁਹਾਰਾ ਚੱਲਦਾ ਇੱਥੇ ਨੀ?
ਹੈ। ਫੁਹਾਰੇ ਬੰਦ ਕੀਤੇ, ਲਾਈਟਾਂ ਲੂਟਾਂ ਬੰਦ ਆ, ਰਾਤ ਨੂੰ ਜਗਦੀਆਂ ਹੁੰਦੀਆਂ ਇੱਥੇ।
ਉਧਰ ਵੀ ਹੈਗੀ ਮਾਰਕੀਟ। ਮੈਂ ਕਿਹਾ ਮਾਰਕੀਟ ਉਧਰ ਵੀ ਹੈਗੀ।
ਹਾਂ, ਇੱਥੇ ਗੇੜੀਆਂ ਲਾਉਂਦੇ ਹੋਣੇ ਆਣ ਕੇ ਕਦੇ। ਅੱਜ ਸਾਰੀਆਂ ਗੱਲਾਂ ਤੁਹਾਡੇ ਨਾਲ ਰਿਲੇਟਡ ਕਰਨੀਆਂ ਅਸੀਂ। ਪਰ ਆਹ ਮੈਨੂੰ ਲੱਗਦਾ ਸਕੂਲ ਲੱਗਦਾ ਨਾ ਬੱਚਿਆਂ ਦਾ, ਇਹ ਸਕੂਲ ਆ ਇੱਥੇ, ਸਕੂਲ ਵੀ ਲੱਗੇ ਸੀ ਨਾ ਇਹਨਾਂ ਦੇ।
ਤੁਹਾਡਾ ਪਿੰਡ, ਤੁਹਾਡਾ ਪਿੰਡ, ਹਾਂ ਹੋ ਸਕਦਾ। ਹਾਂ, ਪਿਆਸੇ 'ਚ ਹੀ ਆ ਸਾਰਾ ਕੁਛ ਹੀ ਆ।
ਆਹ ਸਕੂਲ ਆ
ਹਾਂ, ਕਮੋਨੇ ਦੀ Chiampo ਕਮੋਨਾ ਆ, ਕਮੋਨੇ ਆ, ਕਮੋਨ ਕਮੋਨੇ ਆ,
ਕੁਮਨ ਕਮੂਨਾ, ਹਾਂ ਮੈਂ ਕਿਹਾ ਸਕੂਲ ਆ ਸ਼ਾਇਦ, ਕਮੂਨਾ
ਕਮੂਨਾ ਪੰਚਾਇਤ ਘਰ।
ਪੰਚਾਇਤ ਘਰ,
ਪੰਜਾਬੀ ਚ ਕਹੋ ਨਵਰਾਜ ਵਾਂਗੂ, ਪੰਜਾਬੀ ਚ
ਪੰਚਾਇਤ ਪੰਚਾਇਤ ਘਰ ਹਨਾ।
ਪੰਚਾਇਤ ਘਰ ਆ ਇਹ।
ਤਾਂ ਸਜੀਆਂ ਪਈਆਂ, ਹਜੇ ਰਸ਼ ਘੱਟ ਆ, ਅਸੀਂ ਟਾਈਮ ਨਾਲ ਹੀ ਆ ਗਏ।
ਹਜੇ ਸੁੱਤੇ ਨਹੀਂ ਉੱਠੇ ਲੋਕੀ, ਠੰਡ ਆ।
ਅਸੀਂ ਭੀ- ਭੀੜ ਭੀੜ ਦਾ ਭੀੜ ਭੜੱਕੇ ਤੋਂ ਪਹਿਲਾਂ ਪਹਿਲਾਂ ਬਣਾ ਕੇ ਵੀਡੀਓ ਤੇ।
ਹਨਾ? ਫਿਰ ਫੇਰ ਥੋੜਾ ਜਿਹਾ ਹੋ ਜਾਂਦਾ ਸੀ ਆਪਣੇ ਬੰਦੇ ਬਾਹਲੇ ਆ ਜਾਣੇ ਵਿੱਚ ਤੇ ਕਈਆਂ ਨੂੰ ਹੁੰਦਾ ਪ੍ਰੋਬਲਮ ਵੀ ਸਾਡੀ ਵੀਡੀਓ ਨਾ ਬਣ ਜਾਏ, ਹਨਾ, ਇਹ ਬਹੁਤ ਚੱਕਰ ਹੁੰਦਾ।
ਹਾਂ ਹਾਂ, ਓਦਾਂ ਭਾਵੇਂ ਲੋਕੀ ਖੜੇ ਹੋ ਕੇ ਓਦਾਂ ਹੀ ਵੀਡੀਓ ਬਣਾ ਕੇ ਤੁਰ ਜਾਣ।
ਕਈ ਕਿਸੇ ਨੂੰ ਇਤਰਾਜ਼ ਹੁੰਦਾ ਆ ਤੇ ਕਈ ਕਈ ਕਰ ਜਾਂਦੇ, ਕਈ ਕਈ ਨਹੀਂ ਕਰਦੇ, ਹਨਾ।
ਹਾਂ।
ਤੇ ਇੱਥੇ ਨੂੰ ਇੱਥੇ ਤੱਕ ਆ ਮਾਰਕੀਟ ਤੇ ਇੱਧਰ ਨੂੰ ਅੱਗੇ ਪਿੰਡ ਸਾਰਾ ਹੈਂ। ਦੇਖ ਸਕਦੇ ਤੁਸੀਂ ਆਪਦਾ ਪਿੰਡ ਤੇ ਯਾਦਾਂ ਕਰੋ ਤਾਜ਼ੀਆਂ। ਬਹੁਤ ਸੋਹਣਾ ਪਿੰਡ ਆ। ਤੇ ਇੱਧਰ ਕਮੂਨਾ ਆ ਗਿਆ, ਇੱਧਰ ਰੋਡ ਚੱਲ ਰਿਹਾ ਆ, ਪਬਲਿਕ ਭੱਜੀ ਫਿਰਦੀ ਆ।
Eh, adesso da, comincio a metterli in partaglia. Comincio a metterli in partaglia adesso.
ਛੋਟਾ ਜਿਹਾ ਪਾਰਕ ਬਣਾਇਆ ਆ, ਸਟੈਚੂ ਬਣਿਆ ਵਿੱਚ ਫੌਜੀ ਦਾ।
No, no, po' partaglia.
ਤੇ ਇੱਕ ਸੋਹਣਾ ਆ ਪਿੰਡ।
Divento matto.
Va bene.
ਤੇ ਹੋ ਸਕਦਾ ਕਿ ਤੁਹਾਨੂੰ ਖੁਸ਼ੀ ਮਿਲੇ ਅੱਜ ਦਾ ਵਲੌਗ ਦੇਖ ਕੇ, ਤਾਂ ਸਾਰਾ ਦੇਖੀ ਚੱਲਿਓ ਐਂਡ ਤੱਕ, ਕੁਝ ਹੋਰ ਵੀ ਆ ਵਿੱਚ ਅੱਗੇ ਖਾਸ, ਹਨਾ।
ਓਕੇ, bene, grazie। ਹੈ ਨੀ ਗਾ ਉਹ ਕਲਰ।
ਮੈਂ ਕਿਹਾ ਐਂਡ ਤੱਕ ਦੇਖ ਲਓ, ਕੁਝ ਹੋਰ ਵੀ ਖਾਸ ਹੋ ਸਕਦਾ ਵਿੱਚ।
ਹਾਂ, ਹੋਰ ਵੀ ਹੋ ਸਕਦਾ। ਮੈਂ ਕਿਹਾ ਹੈ ਹੀ ਨਹੀਂ ਉਹ ਤਾਂ ਕਲਰ ਮਯੂਰਾ ਹੈ ਨੀਗਾ, ਰੰਗ ਹੈਗੀ ਆ।
ਹੈ ਨਹੀਂ ਮਜ਼ੂਰਾ ਬਚ ਗਿਆ।
ਹਾਂ, ਇਹਨਾਂ ਦੀ ਮੋਰੀ ਖੁੱਲੀ ਆ, ਮੋਟੇ ਆ ਇਹ।
ਹਾਂ, ਤੇ ਨਹੀਂ ਨਹੀਂ ਰਹਿਣ ਦੇ, ਚਲੋ ਅਗਲੇ।
ਜੇ ਦੇਖਣਾ ਤੇ ਕਹਿਣਾ ਨਹੀਂ, ਮੈਨੂੰ ਲੱਭਿਆ ਨਹੀਂ ਮੈਨੂੰ ਕੁਛ ਪਾਉਣ ਨੂੰ।
ਨਹੀਂ ਨਹੀਂ, ਸੋਹਣੇ ਆ ਕੱਪੜੇ ਨਾ। ਹੂੰ।
ਹਾਂ, ਮੈਂ ਕਿਹਾ ਮੈਂ ਕਹਿਣਾ ਨਹੀਂ, ਹੁਣ ਦੇਖ ਲਓ।
ਇੱਧਰ ਜੁੱਤੀਆਂ ਦੀ ਦੁਕਾਨ।
ਬੁੜੀਆਂ ਦੇ ਹੈਗੇ, ਦੇਖ ਲਾਂ ਮਾੜੀ ਜੀ।
ਕੈਂਪੋ 'ਚ ਲੱਭਾ ਨਹੀਂ ਕੋਈ ਆਪਾਂ ਨੂੰ ਜਾਣਦਾ ਅੱਜ।
ਹਾਂ, ਮੈਂ ਕਿਹਾ ਮੈਂ ਆਪਣਾ ਮਾੜਾ ਦੇਖ ਲਾਂ।
ਹੈਂ, ਦੇਖ ਲਾ ਦੇਖ ਲਾ, ਤੂੰ ਹਟਣਾ, ਤੂੰ ਟਲਣਾ ਕਿਤੇ, ਤੂੰ ਕਿੱਥੇ ਹਟਣਾ? ਹਾਂ, ਹੈਂ,
ਤਰੇ ਦੀ ਚੀਰੀ ਆ, ਤੇਰਾਂ ਤੇਰਾਂ ਦੀਆਂ
ਦੇਖ ਲਾ ਉਹ ਉਹਦੇ ਬਲੈਕ ਵੀ ਪਿੱਛੇ।
ਦੀ ਦੋਵੇ। ਆਹ ਆਹ ਨਹੀਂ ਨਹੀਂ, ਇਹ ਨਹੀਂ, ਮੈਂ ਇੰਨੀ ਛੋਟੀ ਜਿਹੀ ਵਾਲੀ ਨੀ ਲੈਣੀ, ਮੈਨੂੰ ਮੈਂ ਲਾਉਣੀ।
ਹਾਂ, ਅੱਛਾ, ਹਾਂ, ਫੁੱਲ ਜੈਪ ਵਾਲੀ ਲੈਣੀ ਆ।
ਹਾਂ, ਵੀ ਲਾਉਣੀ ਪੈ ਜੇ ਕੰਮ ਤੇ ਚੀਜ਼
ਕਲਰ ਇਹ 'ਚ ਵੀ ਹੈ ਨੀ ਗੇ, ਇਹ 'ਚ ਵੀ ਆਦੇ ਰੋਜ਼ਾ ਜਿਹਾ ਬਲੂ ਆ ਜ਼ਿਆਦੇ, ਤੇ ਇਹਨਾਂ ਨੇ ਇਹ 'ਚ ਸਾਰੇ ਆਹ ਹੀ ਆ, ਜ਼ਿਆਦਾਤਰ ਬਲੂ ਕਲਰ ਹੀ ਆ।
ਹੂੰ
ਹੁਣ ਬਲੈਕ ਚਾਹੀਦਾ
ਬਲੈਕ ਜਾਂ ਬਲੂ ਹੋ ਜਵੇ।
ਤਾਂ ਬਲੂ ਹੀ ਆ, ਜਿਹੜਾ ਥੱਲੇ ਆਦੇ ਪਏ ਆ ਦੇ।
ਹੂੰ ਇਹ ਬਲੂ ਹੋਰ ਤਰ੍ਹਾਂ ਦਾ, ਮੈਨੂੰ ਉਹ ਵਾਲਾ ਬਲੈਕਿਸ਼ ਜਿਹਾ ਬਲੂ ਚਾਹੀਦਾ,
ਕਿਹੜਾ
ਜਿਹੜਾ ਰਾਇਲ ਬਲੂ ਹੁੰਦਾ। ਹਾਂ।
ਨਾ, ਉਹ ਨੀਗਾ ਡਾਰਕ ਜਿਹੜਾ ਕਹਿੰਦੇ, ਉਹ ਹੈ ਨੀਗਾ ਵਿੱਚ।
ਹੂੰ
ਮਾਰਕੀਟ ਦੀ ਸਮਾਪਤੀ ਹੋ ਗਈ ਆ ਤੇ ਉਹ ਦਿਖਾਲਦੇ ਤੁਹਾਨੂੰ ਪਿੰਡ ਦਾ ਕਸਤੈਲੋ।
ਹੂੰ
ਹੁਣ ਉੱਪਰ ਤਾਂ ਨਹੀਂ ਜਾ ਸਕਦੇ, ਆਹ ਦੇਖ ਸਕਦੇ ਤੁਸੀਂ ਕਸਤੈਲੋ। ਇਹ ਹਰ ਪਿੰਡ ਦੇ ਵਿੱਚ ਇੱਥੇ ਕਿਲ੍ਹੇ ਹੈਗੇ ਆ ਪੁਰਾਣੇ ਸਮਿਆਂ ਦੇ ਬਣੇ ਹੋਏ। ਇੱਥੇ ਵੀ ਕਹਿੰਦੇ ਰਾਜੇ ਮਹਾਰਾਜੇ ਰਹਿੰਦੇ ਹੋਣੇ ਇਹਨਾਂ ਦੇ। ਹਰ ਪਿੰਡ ਦੇ ਵਿੱਚ ਆ ਕਿਲ੍ਹਾ।
ਤੇ ਹੁਣ ਚੱਲਦੇ ਹਾਂ ਅੱਗੇ ਹਨਾ।
ਚਲੋ ਜੀ।
ਚਲੋ, ਇੱਕ ਗੱਲ ਹੈਗੀ ਆ ਵੈਸੇ, ਬਾਹਰ ਆਣ ਕੇ ਗੱਲ ਘੱਟ ਆਉਂਦੀ ਆ ਪਬਲਿਕ ਪਲੇਸ 'ਚ, ਕਿਉਂਕਿ ਅਸੀਂ ਜ਼ਿਆਦਾਤਰ ਆਪਾਂ ਘਰੇ ਵਲੌਗ ਬਣਾਉਂਦੇ ਆ ਨਾ, ਵੀ ਬਾਹਰ ਪਬਲਿਕ 'ਚ ਆਣ ਕੇ ਘੱਟ ਬਣਾਏ ਆ।
ਹੂੰ ਗੱਲ ਔੜਦੀ ਨਹੀਂ ਬੰਦੇ ਨੂੰ ਤੇ ਉੱਚੀ ਉੱਚੀ ਬੋਲਣਾ ਪੈਂਦਾ, ਫਿਰ ਓਦਾਂ ਵਧੀਆ ਨਹੀਂ ਲੱਗਦਾ,
ਹਾਂ, ਤੇ ਥੋੜਾ ਜਿਹਾ ਪ੍ਰੋਬਲਮ ਆਉਂਦੀ ਇਸ ਚੀਜ਼ ਦੀ ਤੇ ਔੜਦੀ ਨਹੀਂ।
ਗੱਲ ਭੁੱਲ ਜਾਂਦੀ ਸਾਨੂੰ।
ਘਰੇ ਗੱਲਾਂ ਬਹੁਤ ਹੁੰਦੀਆਂ ਆ ਹਨਾ।
ਹਾਂ, ਉੱਥੇ ਨਹੀਂ ਗੱਲ ਆਉਂਦੀ ਕਿਉਂਕਿ ਉੱਥੇ ਫਿਰ ਆ ਸਾਰਾ ਆਸ-ਪਾਸ ਮਾਹੌਲ
ਨਹੀਂ, ਆਪਾਂ ਘੱਟ ਨਿਕਲੇ ਆ, ਜਿਹੜੀ ਗੱਲ ਪਬਲਿਕ ਦੇ ਵਿੱਚ ਆਣ ਕੇ ਆਪਾਂ ਪਬਲਿਕ ਵਲੌਗ ਜਿਹੜੇ ਘੱਟ ਬਣਾਏ, ਹੁਣ ਬਣਾਇਆ ਕਰਨੇ ਆ ਹਨਾ।
ਜਾ ਕੇ ਖੋਲਣੀ ਆਪਦੀ,
ਹਾਂ, ਕੋਸ਼ਿਸ਼ ਹੁਣ ਕਰਿਆ ਕਰਨੀ ਕਿ ਬਾਹਰ ਜਾ ਕੇ ਵਲੌਗ ਜ਼ਿਆਦਾ ਬਣਾਈਏ ਤੇ ਤੁਹਾਨੂੰ ਘੁਮਾਈਏ। ਤੇ ਵਲੌਗ ਨਾਲ ਜੁੜੇ ਰਹੋ, ਹਜੇ ਕੁਝ ਹੋਰ ਵੀ ਖਾਸ ਦਿਖਾ ਲੈਣਾ ਹਜੇ, ਜਿਹੜਾ ਤੁਹਾਡੇ ਵਾਸਤੇ ਬਹੁਤ ਰਿਹਾ ਹੋਣਾ ਖਾਸ, ਤੇ ਉੱਥੇ ਚੱਲਦੇ ਹੋਣਾ ਨਾ।
ਬਹੁਤ ਕੁਝ ਬਾਕੀ ਆ ਜੀ। ਹਾਂ ਬਿਲਕੁਲ ਜੀ।
ਤੇ ਦੱਸਿਓ ਜਰੂਰ ਤੁਹਾਨੂੰ ਕਿੱਦਾਂ ਲੱਗਾ ਨਾਲੇ ਅੱਜ ਦਾ ਵਲੌਗ। ਤੇ ਹੁਣ ਪਹੁੰਚਦੇ ਆ ਉੱਥੇ, ਤੁਹਾਡੀ ਬਹੁਤ ਖਾਸ ਤੇ ਫੇਵਰੇਟ ਜਗ੍ਹਾ ਰਹੀ ਹੋਣੀ ਆ
ਸਾਰਿਆਂ ਦੀ ਹੁੰਦੀ ਆ ਆਪਣੀ,
ਸਾਰਿਆਂ ਦੀ ਆ, ਤੇ ਤੁਹਾਨੂੰ ਯਾਦ ਆ ਜਾਊਗੀ ਨਾਲੇ। ਸ਼ਾਇਦ ਕੀ ਪਤਾ ਅਮਰੀਕਾ 'ਚ ਹੋਣੀ ਕਿ ਨਹੀਂ ਹੋਣੀ ਆ ਹਨਾ।
ਦੂਰ ਦਰਾਡੇ ਹੋਊਗੀ ਹੋ ਸਕਦਾ ਕਿਤੇ।
ਹਾਂ,
ਉਹ ਵੀ ਕੈਂਪ ਵਾਲਿਓ ਬਾਹਰ ਨਿਕਲਣ ਲੱਗੇ ਤੁਹਾਡੇ ਪਿੰਡ ਚੋਂ। ਸਾਰੇ ਪਿੰਡ ਦਾ ਸਾਨੂੰ ਵੀ ਨਹੀਂ ਪਤਾ, ਅਸੀਂ ਮੇਨ ਮੇਨ ਏਰੀਏ 'ਚ ਗਏ ਆ।
ਅਸੀਂ ਆਏ ਨਹੀਂ ਕਦੇ ਇਸ ਪਿੰਡ ਦੇ ਵਿੱਚ, ਆਏ ਨਹੀਂ ਆਪਾਂ ਖਾਸ, ਕਿਉਂਕਿ ਨਾ ਕਦੇ।
ਦੂਜੀ ਵਾਰ ਮਾਰਕੀਟ ਦੇਖੀ ਅਸੀਂ।
ਹਾਂ, ਜਦੋਂ ਦੇ ਇੱਥੇ ਆਏ ਤਾਂ ਆਪਾਂ ਦੂਜੀ ਵਾਰ ਮਾਰਕੀਟ ਦੇਖਣ ਆਏ ਨਾ ਅੱਜ।
ਹਾਂ, ਐਗਜ਼ਿਟ ਪੁਆਇੰਟ ਆ ਗਿਆ।
ਅੱਜ ਇੱਕ ਤਾਂ ਮਾਰਕੀਟ ਸੀਗੀ ਤੇ ਦੂਜਾ ਸਾਨੂੰ ਹੋ ਗਿਆ ਵੀ ਤੁਹਾਡੇ ਨਾਲ ਗੱਲ ਹੋਈ ਆ ਤਾਂ ਅਸੀਂ ਦਿਖਾ ਲਈਏ ਤੁਹਾਨੂੰ ਪਿੰਡ, ਵੀ ਤੁਹਾਨੂੰ ਚਲੋ ਵਧੀਆ ਲੱਗੂਗਾ,
ਯਾਦਾਂ ਤਾਜ਼ਾ ਹੋ ਜਾਂਦੀ ਕਿਉਂਕਿ ਅਮਰੀਕਾ ਅਮਰੀਕਾ ਆ ਤੇ ਯੂਰਪ ਯੂਰਪ ਆ, ਹਰੇਕ ਚੀਜ਼ ਦੀ ਵੱਖਰੀ ਵੱਖਰੀ ਖਾਸੀਅਤ ਆ।
ਯਾਦਾਂ ਤਾਜ਼ਾ ਹੋਣਗੀਆਂ ਤੁਹਾਡੀਆਂ। ਹਾਂ, ਹਰੇਕ ਨਾਲੇ ਜਿੱਥੇ ਆਪਾਂ ਰਹੇ ਹੋਈਦਾ ਨਾ ਉੱਥੇ ਜੀ ਉਹਨਾਂ ਨਾਲ, ਹਾਂ, ਉਹ ਜੁੜ ਜਾਂਦੀਆਂ ਯਾਦਾਂ।
ਉਹ ਚੀਜ਼ ਬਹੁਤ ਪਿਆਰੀ ਹੁੰਦੀ ਆ।
ਬੰਦਾ ਭਾਵੇਂ ਜਿੱਥੇ ਮਰਜ਼ੀ ਚੱਲ ਜਾਏ, ਉਹ ਚੀਜ਼ ਨੂੰ ਮਿਸ ਕਰਦਾ ਹੀ ਰਹਿੰਦਾ ਆ।
ਜਿੱਦਾਂ ਆਪਾਂ ਆਪਣੇ ਪੰਜਾਬ ਨੂੰ ਨਹੀਂ ਭੁੱਲਦੇ, ਉਹ ਤਾਂ ਭੁੱਲਣਾ ਹੀ ਨਹੀਂ ਹਨਾ, ਉਹ ਤਾਂ ਹਰ ਵੇਲੇ ਵੱਸਦਾ।
ਹਾਂ, ਆ ਇੱਧਰ ਬਿਲਡਿੰਗਾਂ ਸਾਰੀਆਂ ਸੋਹਣੀਆਂ ਸੋਹਣੀਆਂ ਬਣੀਆਂ ਹੋਈਆਂ।
ਸੋਹਣਾ ਆ ਓਦਾਂ ਪਿੰਡ,
ਬਹੁਤ ਸੋਹਣਾ ਪਿੰਡ ਆ, ਬਹੁਤ ਸੋਹਣਾ ਆ।
ਵਧੀਆ ਆ, ਸਾਰੇ ਪਿੰਡ ਹੀ ਓਦਾਂ ਦੇ ਇੱਥੇ ਬਹੁਤ ਸੋਹਣੇ ਆ, ਹਰੇਕ ਸਹੂਲਤ।
ਇੱਥੇ ਆਣ ਕੇ ਖਾਂਦੇ ਹੋਣੇ ਆ ਪੀਜ਼ਾ, ਕਬਾਬ ਵਗੈਰਾ।
ਕਬਾਬ
ਇੱਥੇ ਆ ਬੱਚਿਆਂ ਦਾ ਵੈਸੇ ਸਕੂਲ ਹੈ ਸ਼ਾਇਦ, ਪਤਾ ਨਹੀਂ ਸਕੂਲ ਨੀਗਾ ਉੱਦਾਂ, ਇਹ ਬੱਸ ਸਟਾਪ ਆ।
ਨਹੀਂ ਓਦਾਂ ਹੀ ਖੇਡ। ਹਾਂ, ਪਾਰਕ ਵਗੈਰਾ ਬਣਿਆ ਹੋਇਆ ਹੈ,
ਹਾਂ, ਪਾਰਕ ਆ, ਬੱਸ ਸਟਾਪ ਆ ਇਹ।
ਬਾਬੇ ਸੈਰ ਕਰਦੇ ਫਿਰਦੇ ਆਪਣੇ।
ਬਾਬੇ ਵੀ ਲੈ ਲੈਣੇ ਸੀ ਕੈਮਰੇ 'ਚ।
ਆਹੋ, ਤੇ ਕੋਈ ਵੇਖਦਾ ਉਹ ਸਾਡਾ ਪਾਪਾ ਤੁਰਿਆ ਜਾਂਦਾ ਓਏ, ਉਹ ਪਾਪਾ ਤੁਰਿਆ ਜਾਂਦਾ।
ਸਾਡਾ ਪਾਪਾ ਜਾਂਦਾ।
ਪਾਪੇ ਵਿਚਾਰੇ ਕੀ ਕਰਨ ਘਰੇ।
ਵਧੀਆ ਲੱਗਦਾ ਆ, ਵਧੀਆ ਆ। ਚਲੋ ਜਿੱਥੇ ਬਜ਼ੁਰਗ ਚਾਰ ਹੈਗੇ ਸੈਰ ਸੂਰ ਕਰ ਲੈਂਦੇ, ਨਹੀਂ ਤਾਂ ਕੈਦ ਹੀ ਆ ਬਜ਼ੁਰਗਾਂ ਨੂੰ ਤਾਂ ਹਨਾ ਜੀ ਨਾ।
ਹਾਂ, ਔਖਾ ਆ ਘਰੇ ਰਹਿਣਾ, ਔਖਾ ਆ ਜਿਹੜਾ ਬੰਦਾ ਕੰਮ ਕਾਰ ਨਹੀਂ ਕਰਦਾ।
ਹਾਂ,
ਫਿਰ ਸਿਆਣਿਆਂ ਨੇ ਵਿਚਾਰਿਆਂ ਨੇ ਕੀ ਕੰਮ ਕਰਨੇ, ਪਰ ਕੈਦੀ ਬਣ ਕੇ ਰਹਿਣਾ ਔਖਾ ਆ।
ਅਸੀਂ ਕਿਹਾ ਤੁਹਾਨੂੰ ਪਿੰਡ ਘੁਮਾ ਹੀ ਦਈਏ ਥੋੜਾ ਜਿਹਾ ਗੱਡੀ ਦੇ ਵਿੱਚ ਜਾ ਕੇ ਵੀ, ਮਰਕਾਤੋ ਤਾਂ ਦਿਖਾਲ ਦਿੱਤੀ ਆ ਹਨਾ।
ਪਹਾੜੀਆਂ ਦੇਖੋ ਬੱਦਲ ਵਾਲੀ ਹੋਈ ਹੋਈ ਆ, ਠੰਡਾ ਜਿਹਾ ਆ, ਕਦੇ ਧੁੱਪ ਹੋ ਜਾਂਦੀ ਕਦੇ ਛਾਂ ਹੋ ਜਾਂਦੀ ਆ।
ਅੱਜ ਮੌਸਮ ਵੀ ਥੋੜਾ ਜਿਹਾ ਇਦਾਂ ਦਾ ਹੀ ਆ। ਆਹ ਆ ਸਕੂਲ,
ਹਾਂ, ਸਕੂਲ ਹੋਊਗਾ ਇਹ?
ਹੂੰ, ਸਕੂਲ ਹੀ ਲੱਗਦਾ ਵਾ।
ਬਾਕੀ ਪਤਾ ਕੁਛ ਨਹੀਂ ਹੈਗਾ। ਲਾਰੇ ਕੋਰਸ ਸਕੋਲਾ।
ਸਕੂਲ ਹੀ ਆ ਜਾਂ ਜ਼ੀਰੋ ਹੋਣਾ ਵਾ।
ਹਮ ਪਤਾ ਨਹੀਂ, ਏਦਾਂ ਕੰਮ ਚੱਲਦਾ ਪਿਆ ਆ। ਲਾਈਟਾਂ ਬਹੁਤ ਆ ਕੈਂਪ ਵਾਲਿਓ ਤੁਹਾਡੇ ਪਿੰਡ 'ਚ। ਥੋੜੀ ਜਿਹੀ ਗੱਡੀ ਚਲਾ ਕੇ ਅਗਲੇ ਬ੍ਰੇਕ ਲਵਾ ਦਿੰਦੇ ਵੀ ਰੁਕ ਜਾਓ ਹੁਣ, ਹੁਣ ਬ੍ਰੇਕ ਮਾਰੋ।
ਲਾਈਟਾਂ ਲਾਈਟਾਂ ਵਾਕਿਆ ਬੜੀਆਂ ਨਾ। ਪਿੰਡ ਰਸ਼ੀ ਆ ਏਰੀਆ ਆ, ਜਿਹੜਾ ਰੋਡ ਆ ਹਮੇਸ਼ਾ ਬਿਜ਼ੀ ਰਹਿੰਦਾ ਇਹ ਰੋਡ।
ਹੂੰ, ਲਾਈਟਾਂ ਦਾ ਕਰਕੇ ਹੀ ਆ ਜ਼ਿਆਦਾ ਕਿ ਕੰਮ ਜ਼ਿਆਦੇ ਆ।
ਲਾਈਟਾਂ ਦਾ ਕਰਕੇ ਨਹੀਂ, ਇੱਧਰ ਨੂੰ ਅੱਗੇ ਫੇਰ ਪਿੰਡ ਸਾਰੇ ਕੰਮ ਨੂੰ ਇੱਧਰ ਨੂੰ ਆਉਂਦੇ ਨਾ, ਅਰਜ਼ੀਨਿਆਨੋ ਵੱਲ ਨੂੰ ਆਉਂਦੇ ਜ਼ਿਆਦਾ ਕੰਮ ਵਾਲੇ, ਇਸ ਕਰਕੇ ਹੁੰਦਾ ਆ।
ਹਾਂ।
ਤੇ ਉਧਰ ਨੂੰ ਕੋਈ ਕਿਹੜਾ ਸ਼ਹਿਰ ਪੈਣਾ, ਸ਼ਹਿਰ ਤਾਂ ਇੱਧਰ ਨੂੰ ਪੈਣਾ ਨਾ, ਵਿਚੈਂਸੇ ਨੂੰ ਜਾਣਾ, ਵਰੋਨੇ ਨੂੰ ਜਾਣਾ ਕਿਸੇ ਨੇ ਵੀ, ਇਸ ਕਰਕੇ ਰੋਡ ਥੋੜ੍ਹਾ ਜਿਹਾ ਬਿਜ਼ੀ ਰਹਿੰਦਾ ਆ।
ਹੂੰ, ਹੋਰ ਚੀਜ਼ ਆ ਗਈ ਇੱਕ।
ਇੱਥੇ ਤੁਸੀਂ ਆਪਣੀ ਕਮਾਈ ਦਾ ਕਹਿੰਦੇ ਹੋਣੇ ਆ ਕੁਛ ਹਿੱਸਾ ਕੀ ਅੱਧਾ ਹਿੱਸਾ ਹੀ ਇੱਥੇ ਲਾ ਜਾਂਦੇ ਹੋਣੇ ਆ।
ਕੁਛ ਹਿੱਸਾ ਇੱਥੇ ਲਾ ਜਾਂਦੇ ਹੋਣੇ।
ਦੇਖੋ ਲਿਡਲ ਮਾਰਕੀਟ, ਲਿਡਲ ਮਾਰਕੀਟ ਆ ਤੇ ਪਹੁੰਚ ਗਏ ਇੱਥੇ ਅਸੀਂ।
ਕਿਹੜੀ?
ਅਸੀਂ ਕਿਹਾ ਤੁਹਾਨੂੰ ਲਿਡਲ ਮਾਰਕੀਟ ਦੇ ਦਰਸ਼ਨ ਕਰਾਈਏ ਕਿਉਂਕਿ ਇਹ ਪੰਜਾਬੀਆਂ ਦੀ ਖਾਸ ਆ ਬਹੁਤ
ਉਹ ਵਿਊ ਕਿੰਨਾ ਸੋਹਣਾ, ਉਹ ਦੇਖੋ ਸਾਹਮਣੇ
ਸੋਹਣੀ ਆ।
ਪਹਾੜੀਆਂ ਦੇ ਉੱਤੇ ਘਰ। ਆਪਾਂ ਕਹਿਣਾ ਨਾ ਪਹਿਲਾਂ ਪੱਧਰੀ ਕਰੋ, ਮਿੱਟੀ ਸੁੱਟੋ ਥੱਲੇ, ਬਰਾਬਰ ਕਰੋ ਤੇ ਫੇਰ ਘਰ ਬਣਾਉਣਾ।
ਇਹਦੇ ਨਾਲ ਜਿੱਦਾਂ ਦੇ ਹੁੰਦੇ ਉਦਾਂ ਹੀ ਬਣਾ ਦਿੰਦੇ ਆ।
ਜਿੱਦਾਂ ਦੀ ਸਿਚੁਏਸ਼ਨ ਜਿੱਥੇ ਇਹਨਾਂ ਦੇ ਖੇਤ ਆ, ਇਹਨਾਂ ਨੇ ਉਹਨਾਂ ਨੂੰ ਉੱਥੇ ਹੀ ਸੈੱਟ ਵੈਟ ਕਰ ਲੈਣਾ ਹੁੰਦਾ।
ਤੇ ਇਹਦੇ ਨਾਲ ਨਾਲ ਅੱਜ ਇੱਕ ਹੋਰ ਕਲੋਲ ਹੋ ਗਈ।
ਹੂੰ,
ਮੈਂ ਫੋਨ ਵੀ ਆਪਦਾ ਘਰ ਭੁੱਲਿਆ, ਨਹੀਂ ਤਾਂ ਅਸੀਂ ਇਹਨਾਂ ਨੂੰ ਫੋਨ ਜ਼ਰੂਰ ਲਾਉਣਾ ਸੀ ਇੱਥੇ ਆਣ ਕੇ ਪਿੰਡ 'ਚ। ਫੋਨ ਵੀ ਘਰੇ ਰਹਿ ਗਿਆ ਮੇਰਾ ਜਿਹਦੇ ਵਿੱਚ ਨੰਬਰ ਸੀ, ਤੇ ਮੇਰਾ ਪਰਸ ਵੀ ਘਰੇ ਰਹਿ ਗਿਆ।
ਪਹਿਲੀ ਵਾਰ ਇਦਾਂ ਹੋਇਆ।
ਤੇ ਮੈਂ ਗੱਡੀ ਸਟਾਰਟ ਕਰਨਾ ਆ, ਵਿੱਚ ਬੈਠਾ ਸੀਗਾ ਤੇ ਇਹ ਲੋਕ ਲਾ ਕੇ ਆ ਗਈ, ਉਹਦੇ ਤੁਰ ਪਏ। ਮੈਂ ਗੱਡੀ ਪੰਜ ਸੱਤ ਮਿੰਟ ਪੰਜ ਸੱਤ ਮਿੰਟ ਹੁੰਦਾ ਨਾ ਪਹਿਲਾਂ ਸਟਾਰਟ ਕਰ ਦਈਏ, ਤੇ ਮੈਂ ਕਿਹਾ ਚੱਲ ਗੱਡੀ ਸਟਾਰਟ ਕਰਦਾ।
ਮੈਂ ਉਹਦਾ ਟੇਬਲ ਤੇ ਪਿਆ ਫੋਨ ਦੇਖਿਆ, ਮੈਂ ਪਹਿਲਾਂ ਦੇਖਿਆ।
ਮੈਂ ਗੱਡੀ ਸਟਾਰਟ ਕਰਕੇ ਬੈਠਾ ਤੇ ਇਹ ਲੋਕ ਲਾ ਕੇ ਆ ਗਈ ਤੇ ਇਹ ਉਹਦੇ ਤੁਰ ਪਏ, ਤੇ ਯਾਦ ਹੀ ਭੁੱਲ ਗਿਆ। ਨਹੀਂ ਤੁਹਾਨੂੰ ਫੋਨ ਅੱਜ ਜ਼ਰੂਰ ਅਸੀਂ ਲਾਉਣਾ ਸੀ ਇੱਥੇ ਆਣ ਕੇ, ਤੁਹਾਡੇ ਪਿੰਡ ਨੂੰ ਅਸੀਂ ਲਾਈਵ ਦਿਖਾ ਦੇਣਾ ਸੀ ਤੁਹਾਨੂੰ।
ਤੁਹਾਨੂੰ ਤੁਸੀਂ ਉੱਠਣਾ ਆ ਤਾਂ ਸਾਡੇ ਰਾਤ ਰਾਤ ਪੈਣ ਵਾਲੀ ਹੋਣੀ।
ਇਸ ਟਾਈਮ ਹੀ ਆਇਆ ਸੀਗਾ ਉਦੋਂ ਵੀ ਉਹਨਾਂ ਦਾ ਮੈਸੇਜ, ਨੌ ਦਸ ਕੁ ਵਜੇ ਸੀਗੇ।
ਕੱਲ ਸਵੇਰ ਨੂੰ ਸਹੀ, ਕੱਲ ਸਵੇਰ ਨੂੰ ਸੰਡੇ ਨੂੰ ਲਾ।
ਹੂੰ, ਚੱਲ ਜਾ ਕੇ ਮੈਸੇਜ ਕਰ ਦਿਆਂਗੇ ਵੀ ਵੀਡੀਓ ਦੇਖਿਓ ਕੱਲ੍ਹ ਨੂੰ, ਸਾਡੀ ਵੀਡੀਓ ਭੇਜਾਂਗੇ ਨਾ ਉਹਨਾਂ ਨੂੰ ਡਾਇਰੈਕਟ ਹੀ, ਡਾਇਰੈਕਟ ਵੀਡੀਓ ਭੇਜਾਂਗੇ ਸਾਰਿਆਂ ਨੂੰ, ਵੀਡੀਓ ਭੇਜਣੀ ਆ ਤੁਹਾਨੂੰ।
ਹਾਂ, ਤੁਸੀਂ ਦੇਖਿਆ, ਨਾਲੇ ਆਪਣੇ ਭੈਣ ਭਰਾਵਾਂ ਨੂੰ ਦਿਖਾਇਓ ਸਾਰਿਆਂ ਨੂੰ।
ਹੁਣ ਲਿਟਲ ਮਾਰਕੀਟ ਦਿਖਾਲਦੇ ਅੰਦਰੋਂ, ਆ ਜਾਓ।
ਲੈ ਫੜ।
ਹੂੰ, ਆਉਂਦੇ ਸੰਤਰਿਆਂ ਨੂੰ ਪੈ ਗਏ ਹੈ।
ਮੈਂ ਕਿਹਾ ਹੁਣ ਖਾ ਲਈਏ, ਇਹੋ ਤਾਂ ਮੌਸਮ ਹੁੰਦਾ।
ਚੱਲ ਰੱਖ ਲਾ ਫੇ,
ਇੱਕ ਹੀ ਲਵਾਂ ਕਿ ਬਸ?
ਇੱਕ ਦਾ ਦੋ ਰੱਖ ਲਾ, ਇੱਕ ਦਾ ਇੱਕ ਇਹ ਦੂਜੇ ਆ ਬੀ ਵਾਲੇ ਤੇ ਨਹੀਂ।
ਹੋਣਗੇ ਵੀ ਤਾਂ ਉਦਾਂ ਮਤਲਬ ਵੀ ਨਿੱਕੇ ਜਿਹੇ ਆ, ਖਾਦੇ ਜਾਂਦੇ ਆ।
ਹਾਂ ਹਾਂ
ਬਸ ਛਿੱਲਣੇ ਸੌਖੇ, ਹੁਣ ਛਿੱਲ ਕੇ ਨਾ ਕਿ ਦੇਖ ਲਾ।
ਬਸ ਇੱਥੇ ਬ੍ਰੈਡ ਹੋਣੇ ਮੂਹਰੇ ਪੈਕਟ।
ਮੂੰਗਫਲੀ ਨਹੀਂ ਖਾਣੀ?
ਨਹੀਂ
ਚਾਕਲੇਟ ਤੇ ਨਹੀਂ ਲੈਣੀ?
ਚੋਕਲੇਟ ਤਾਂ ਮੈਂ ਲੱਗਿਆ ਉਹ ਦਿਨ ਇਕੱਠੀਆਂ ਹੀ।
ਤੁਹਾਡੇ ਨਿਆਣੇ ਬਹੁਤ ਨੇਰੀ ਲਿਆਉਂਦੇ। ਆਵੇ ਦੋ ਪੈਕਟ ਲੈ ਲਾਂ ਬਰਾਊਨ ਦੇ।
ਇੱਥੇ ਬਰਾਊਨ ਕਿੰਨੇ ਪਏ ਨਾ, ਉੱਥੇ ਹੁੰਦੇ ਹੀ ਨਹੀਂ।
ਹਮ, ਡੇਟ ਦੇਖਣੀ ਪੈਣੀ ਮਾੜੀ ਜੀ।
ਇੱਥੇ ਢੇਰੀ ਲਾਈ ਇਹਨਾਂ ਨੇ।
ਅਠਾਰਾਂ ਅਠਾਰਾਂ।
ਸਹੀ ਆ, ਦੋ ਬਹੁਤ ਆ।
ਉਹਦੇ ਲਈ ਉਹ ਵੀ ਲੈਣਾ।
ਕੀ
ਕੀ ਹੁੰਦਾ ਉਹ?
ਕੀ ਹੁੰਦਾ
ਡੋਨਟਸ, you know.
Donuts ਗਾਂ ਹੋਏ ਚਲੋ ਜੀ, ਸੌਦਾ ਪੱਤਾ ਹੁਣ ਲੈ ਲਈਏ ਤੇ ਫਿਰ ਚੱਲਦੇ ਆ ਅੱਗੇ।
ਜਲਦੀ ਮਿਲਦੀ ਆ। ਆ
ਇੱਥੋਂ ਇਹਨਾਂ ਦੇ ਨਿਆਣਿਆਂ ਨੇ ਬਹੁਤ ਖਾਦੇ ਹੋਣੇ ਲੈ ਲੈ ਕੇ ਬਰਿਓਸ਼, ਪਾਨੀਆਂ। ਹਾਂ
ਇਹ ਨਹੀਂ ਨਿਆਣੇ ਛੱਡਦੇ ਹੁੰਦੇ, ਇੱਥੇ ਆ ਕੇ ਨਿਆਣੇ ਵਿਟਰਦੇ ਵਿਟਰਦੇ।
ਹਾਂ, ਇੱਥੇ ਆਣ ਕੇ ਸਾਡੇ ਲਈ ਫੇਵਰੇਟ ਚੀਜ਼ ਆ ਪਈ ਆ, ਉਹਨੇ ਆ ਮੰਗਣੇ ਹੁੰਦੇ ਆ ਡੋਨਟ।
ਪਾਵਾਂ
ਆਹ ਹੁਣ ਲਿਜਾਣੇ ਪੈਣੇ ਆ। ਓਏ ਸਾਡਾ ਤਾਂ ਹੋ ਗਿਆ ਸਮਾਨ ਡਨ ਹੈ, ਖਰੀਦੋ ਫਰੋਖਤ ਹੋ ਗਈ ਵਲੌਗ ਦੇ ਚੱਕਰ 'ਚ ਅੱਜ ਇੱਥੋਂ।
ਸ਼ਾਪਿੰਗ ਹੋ ਗਈ।
ਨਹੀਂ ਤਾਂ ਆਪਾਂ ਲਿਡਲ 'ਚ ਤਾਂ ਕਦੇ ਆਏ ਨਹੀਂ, ਬਹੁਤ ਘੱਟ ਆਏ ਨਾ।
ਬਹੁਤ ਘੱਟ ਆਈਦਾ, ਬਹੁਤ ਘੱਟ। ਜਿੱਦਾਂ ਉਦੋਂ ਮਾਰਕੀਟ ਆਏ ਆ ਤੇ ਉਦੋਂ ਹੀ ਇੱਥੋਂ ਲਿਡਲ ਚੋਂ ਹੋ ਕੇ ਗਏ ਬਸ।
ਹਾਂ, ਤੇ ਹੋ ਗਈ ਸ਼ਾਪਿੰਗ ਵੀ ਸਾਡੀ ਨਾਲ ਨਾਲ ਡਨ।
ਤੁਹਾਨੂੰ ਚੇਤਾ ਆ ਜਾਊਗਾ ਚੀਜ਼ਾਂ ਲਿਡਲ ਦੀਆਂ ਦੇਖ ਦੇਖ ਕੇ।
ਹਾਂ,
ਸਾਰੇ ਕਹਿੰਦੇ ਸਾਰਾ
ਲਿਡਲ ਦੀਆਂ ਕਈਆਂ ਨੂੰ ਚੀਜ਼ਾਂ ਬਹੁਤ ਪਸੰਦ ਵਾ,
ਇੰਗਲੈਂਡੀਏ ਕਹਿੰਦੇ ਸਾਰਾ ਕੁਝ ਮਿਲ ਜਾਂਦਾ, ਪਰ ਉਹ ਪਾਨੀ ਨਹੀਂ ਮਿਲਦੀ, ਉਹ ਬਿਸਕੁਟ ਨਹੀਂ ਮਿਲਦੇ, ਉਹ ਚੀਜ਼ ਨਹੀਂ ਮਿਲਦੀ।
ਪਾਨੀਆਂ ਨਹੀਂ ਮਿਲਦੀਆਂ, ਪਾਨੀਆਂ ਨਹੀਂ ਮਿਲਦੀਆਂ ਕਹਿੰਦੇ ਇੰਗਲੈਂਡ ਵਾਲੇ। ਰੁਕ ਜਾ, ਪਾਰਟੀ ਨਾ ਨਹੀਂ ਕਿਤੇ।
ਹਾਂ,
ਮੈਂ ਕਿੱਥੇ ਰੱਖ ਲਈ ਚਾਬੀ ਹੈਗੀ?
ਅੱਜ ਭੁੱਲ ਹੀ ਜਾਂਦੇ ਆ।
ਅੱਜ ਮੈਂ ਸਾਰਾ ਕੁਝ ਹੀ ਭੁੱਲੀ ਜਾਂਦਾ ਹੈਂ।
ਨਾ
ਇੰਗਲੈਂਡ 'ਚ ਆ ਸਾਡੇ
ਭੈਣ ਤੇ ਭਰਾ ਉਹਨਾਂ ਨੇ ਇੱਥੋਂ ਬਿਸਕੁਟ ਖਰੀਦ ਖਰੀਦ ਕੇ ਲਿਜਾਣੇ ਹੁੰਦੇ।
ਸਾਡੇ ਇੰਗਲੈਂਡ 'ਚ ਆ ਭੈਣ ਹੋਣੀ, ਉਹਨਾਂ ਨੇ ਇੱਥੇ ਆਉਣਾ ਹੁੰਦਾ ਆ, ਉਹਨਾਂ ਨੂੰ ਚਾਹੀਦੇ ਹੁੰਦੇ ਕਿੰਡਰ, ਕਿੰਡਰ ਵਾਲੇ ਜਿਹੜੇ ਬਰਿਓਸ਼ ਤੇ ਪਾਨੀਆਂ।
ਕਿੰਡਰ ਵਾਲੇ ਬਰਿਓਸ਼,
ਉਹਨਾਂ ਨੇ ਕਹਿਣਾ ਪਾਨੀਆਂ ਨਹੀਂ ਮਿਲਦੀਆਂ ਇਦਾਂ ਦੀਆਂ ਇੰਗਲੈਂਡ ਦੇ ਵਿੱਚ, ਕਬਾਬ ਨਹੀਂ ਮਿਲਦਾ ਇਦਾਂ ਦਾ।
ਕਬਾਬ ਨਹੀਂ ਮਿਲਦਾ ਇੱਥੋਂ ਉਦਾਂ ਦਾ। ਉਹਨਾਂ ਤਰਲੇ ਹੀ ਲਈ ਜਾਣੇ ਹੁੰਦੇ ਚੀਜ਼ਾਂ ਨੂੰ, ਹੈ ਕੀ ਕਰਦੇ ਮੈਂ ਕਹਿਣਾ ਇਹ
ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੂੰਹ ਨੂੰ ਲੱਗੀਆਂ ਹੁੰਦੀਆਂ ਇੱਥੇ ਦੀਆਂ ਤੇ ਉਹ ਵਧੀਆ ਲੱਗਦੀਆਂ।
ਛੱਡ ਕੇ ਪਤਾ ਨਹੀਂ ਕਿਉਂ ਚੱਲ ਗਏ।
ਤੇ ਹੁਣ ਸੌਦਾ ਪੱਤਾ ਲੈ ਲਿਆ ਅਸੀਂ ਤੇ ਵਲੌਗ ਦਾ ਹੁਣ ਇੱਥੇ ਐਂਡ ਕਰ ਦਿੰਨੇ ਆ। ਤੇ ਹੋ ਸਕਦਾ ਕਿ ਤੁਹਾਨੂੰ ਵਧੀਆ ਲੱਗਾ ਹੋਊਗਾ ਅੱਜ ਦਾ ਵਲੌਗ ਛੋਟਾ ਜਿਹਾ ਸਾਡਾ, ਕੋਸ਼ਿਸ਼ ਕੀਤੀ ਆ ਅਸੀਂ।
ਤੁਹਾਨੂੰ ਦੱਸਿਓ, ਕੋਸ਼ਿਸ਼ ਪੂਰੀ ਕੀਤੀ ਆ।
ਜੇ ਨਹੀਂ ਵਧੀਆ ਲੱਗਾ ਤਾਂ ਵੀ ਦੱਸਿਓ, ਨਹੀਂ ਤਾਂ ਫਿਰ ਦੁਬਾਰਾ ਬਣਾ ਲਾਂਗੇ ਆਣ ਕੇ, ਹਨਾ, ਫਿਰ ਦੁਬਾਰਾ ਆ ਜਾਂਗੇ।
ਆਹੋ, ਫਿਰ ਘੁੰਮ ਫਿਰ ਜਾਵਾਂਗੇ,
ਜੇ ਕੋਈ ਹੋਰ ਵੀ ਭੈਣ ਭਰਾ ਇੱਥੋਂ ਛੱਡ ਕੇ ਗਿਆ ਹੈ, ਉਹਨਾਂ ਦਾ ਵੀ ਸਾਡੇ ਆਸ-ਪਾਸ ਪਿੰਡ ਹੈਗਾ, ਸਾਨੂੰ ਦੱਸ ਦਿਓ, ਅਸੀਂ ਉਹ ਵੀ ਘੁਮਾਵਾਂਗੇ, ਹੈ ਨਾ, ਯਾਦਾਂ ਤਾਜ਼ੀਆਂ ਕਰਾਵਾਂਗੇ ਤੁਹਾਡੀਆਂ।
ਯਾਦਾਂ ਤਾਜ਼ੀਆਂ ਕਰਾਂਗੇ ਤੁਹਾਡੀਆਂ।
ਜਿਉਂਦੇ ਵਸਦੇ ਰਹੋ।
ਜਿਉਂਦੇ ਵਸਦੇ ਰਹੋ।